ਫਿਲਮਾਂ 'ਚ ਸੁਣਦੇ ਰਹੇ ਆ, ਬੂਟਾ ਗਾਲਾਂ ਕੱਢਦਾ, ਬੂਟਾ ਗਾਲਾਂ ਕੱਢਦਾ, ਪਰ ਗਾਲਾਂ ਕੱਲੀਆਂ ਬੂਟਾ ਨਹੀਂ ਕੱਢਦਾ, Alberta ਦੇ ਕਈ MLA ਵੀ ਕੱਢ ਦਿੰਦੇ ਆ। Calgery ਦੇ ਇੱਕ MLA, ਉਹਨਾਂ ਨੇ ਪਹਿਲਾਂ ਗਾਲ ਕੱਢਤੀ, ਹੁਣ ਮਾਫੀਆਂ ਮੰਗਦੇ ਫਿਰਦੇ ਆ। ਗੱਲ ਐਦਾਂ ਹੋਈ, ਲੋਕਾਂ ਦੀਆਂ ਆਈਆਂ ਕਾਲਾਂ ਦੇ ਜਵਾਬ ਦੇ ਰਹੇ ਸੀ ਫੋਨ ਦੇ ਉੱਤੇ। ਕਿਸੇ ਨੇ ਵੌਇਸਮੇਲ ਛੱਡੀ, ਟੀਚਰ ਦੀ ਸਟ੍ਰਾਈਕ ਦੇ ਉੱਤੇ ਆਪਣੇ ਜਿਹੜੇ ਵਿਊ ਦਿੱਤੇ, ਆਪਣੀ ਫੀਡਬੈਕ ਦਿੱਤੀ, ਜੋ ਵੀ ਹੈ, ਉਹਦਾ ਜਵਾਬ ਉਹ ਦੇ ਰਹੇ ਸੀ। ਜਵਾਬ ਦਿੰਦੇ ਦਿੰਦੇ ਉਹਨੇ ਕਿਹਾ, ਜੀ ਠੀਕ ਹੈ, ਤੁਹਾਡੀ ਫੀਡਬੈਕ ਮਿਲ ਗਈ ਹੈ, ਪਰ ਤੁਸੀਂ ਆਪਣਾ ਨਾਂ ਨਹੀਂ ਦੱਸਿਆ। ਮੈਂ ਬਿਨਾਂ ਨਾਂ ਦੇ ਉੱਤੋਂ ਤੁਹਾਨੂੰ ਜਿਹੜਾ ਜਵਾਬ ਦੇ ਰਹੀ ਹਾਂ, ਤੁਹਾਡੀ ਜੋ ਵੀ ਫੀਡਬੈਕ ਆਈ ਹੈ, ਉਹ ਆਪਣੀ ਮੈਂ ਕੌਕਸ ਦੇ ਨਾਲ, ਆਪਣੀ ਕੈਬਨਿਟ ਦੇ ਨਾਲ ਮੈਂ ਸਾਂਝਾ ਕਰੂੰਗੀ। ਤੁਹਾਡਾ ਬਹੁਤ ਧੰਨਵਾਦ ਜੀ, ਬਾਏ ਫॉर ਨਾਓ। ਉਹ ਤੋਂ ਬਾਅਦ ਫੋਨ ਕੱਟਤਾ, ਪਰ ਅਸਲ 'ਚ ਫੋਨ ਕੱਟ ਨਹੀਂ ਹੋਇਆ। ਜਿਹੜੀ ਅਗਲੀ ਗੱਲਬਾਤ ਸੀ, ਉਹ ਵੀ ਰਿਕਾਰਡ ਹੋ ਗਈ। ਆਫਿਸ 'ਚ ਕੋਈ ਹੋਰ ਸੀ, ਉਹਦੇ ਨਾਲ ਗੱਲਬਾਤ ਕਰਨ ਲੱਗੇ। ਕਹਿੰਦੇ, ਕਿਵੇਂ ਰਿਹਾ ਜਵਾਬ? ਉਹ ਕਹਿੰਦੇ, ਮੈਨੂੰ ਲੱਗਦੀ ਵਧੀਆ ਰਿਹਾ। ਕਹਿੰਦੀ ਫਿਰ ਚਲੋ ਅਗਲੀਆਂ ਕਾਲਾਂ ਦੀ ਗੱਲ ਚੱਲ ਪਈ। ਕਹਿੰਦੀ, "Who are the next mother", ਗਾਲ ਕੱਢਤੀ। ਸੋ ਉਹ ਗਾਲ ਵੀ ਰਿਕਾਰਡ ਹੋ ਗਈ। ਉਹ ਜਿਹਨੂੰ ਵੌਇਸਮੇਲ ਛੱਡੀ, ਉਹਨੇ ਵੀ ਸੁਣ ਲਈ, ਉਹਨੇ ਗਾਹਾਂ ਕਿਸੇ ਨੂੰ ਭੇਜਤੀ, ਉਹਨੇ ਆਨਲਾਈਨ ਪਾਤੀ। ਹੁਣ ਬਣ ਗਿਆ ਰੌਲਾ। ਹੁਣ MLA ਸਾਹਿਬਾ, ਜਾਣੀ ਕਿ ਸੁੱਖ ਨਾਲ ਮੰਤਰੀ ਵੀ ਆ, ਉਹ ਮਾਫੀਆਂ ਮੰਗਦੇ ਫਿਰਦੇ ਆ, ਕਹਿੰਦੇ ਵੀ ਉਹ ਮਤਲਬ ਨਹੀਂ ਸੀ, ਗਾਲ ਵੈਸੇ ਨਿਕਲ ਗਈ। ਸੋ ਤਾਂ ਕਰਕੇ ਕਿਸੇ ਨੂੰ ਵੌਇਸਮੇਲ ਛੱਡਦੇ ਆ, ਮਾੜਾ ਜਿਹਾ ਦੇਖ ਲਿਆ ਕਰੋ। ਫੋਨ ਕੱਟ ਵੀ ਹੋ ਗਿਆ।